ਬਾਈ ਹਾਂ, ਚਾਂਗਲੀ ਸ਼ਰਮਾ, ਇਹ ਵਾਕਈ ਗੱਲ ਅਸੀਂ ਵੀ Kabaddi 'ਚ ਰਹਿੰਦੇ ਆ ਤੇ ਦੇਖਦੇ ਵੀ ਰੋਜ਼ ਆ। ਚਾਂਗਲੀ ਸ਼ਰਮਾ, ਮੈਂ ਆਪ ਨਹੀਂ ਕਹਿਣਾ, ਇਹ ਤੁਹਾਡੇ ਮੂੰਹੋਂ ਹੀ ਦੁਨੀਆ ਨੂੰ ਸੁਣਾਵਾਂਗੇ, Live ਚੱਲਦਾ ਆ ਕਿ ਜੇ ਖੇਡ ਦਾ ਮੁੱਲ ਪਿਆ ਜਾਂ ਅੱਜ ਇੱਥੇ ਤੱਕ ਪਹੁੰਚੇ ਆ, ਤੁਹਾਡੇ ਮੂੰਹੋਂ ਦੱਸੋ ਜੀ।
ਜੇ ਭਾਈ ਅੱਜ ਮੈਂ ਇੱਥੇ ਤੱਕ ਪਹੁੰਚਿਆ ਜਾਂ ਮੈਂ ਜਿੱਤ ਰਿਹਾ ਕੁਝ, ਤੇ ਆਹ ਬੰਦੇ ਨੇ ਮੇਰੀ ਗੇਮ ਨੂੰ ਤਰਾਸ਼ਿਆ, ਜੰਡ ਭਾਜੀ ਘਾਲੇ ਵਾਲੇ। ਮੈਂ ਇਹਦਾ ਧੰਨਵਾਦੀ ਹਾਂ ਬਹੁਤ।
ਤਾੜੀਆਂ ਬਣਦੀਆਂ ਬਾਈ, ਚਾਂਗਲੀ ਸ਼ਰਮੇ ਲਈ ਤਾੜੀਆਂ ਤੇ ਉਹ ਤੋਂ ਜ਼ਿਆਦਾ ਤਾੜੀਆਂ ਉਸਤਾਦ ਦੇ ਵਾਸਤੇ। ਜੰਡ ਕੋਹਾਲਾ, ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ। ਮਾਰੋ ਸੈਲਫ ਜਰਾ ਫੋਰਡ ਦੀ। ਆਜ਼ਾਦ Kabaddi ਕਲੱਬ ਮੈਲਬੌਰਨ ਵਾਲੇ ਪਹਿਲੀ ਸੈਲਫ ਤੇ ਉਹ ਸਲੈਂਸਰਾਂ ਚੋਂ ਲਾਟ ਨਿਕਲਣ ਲੱਗ ਪਈ ਆ। ਬੱਲੀ ਬਾਲਾ ਆਸਟ੍ਰੇਲੀਆ, ਸੰਦੀਪ ਢਿੱਲੋਂ ਤੇ ਮਾਣਾ ਟਵਾਲ ਨਿਊਜ਼ੀਲੈਂਡ। ਇੱਕ ਟਰੈਕਟਰ ਇਹਨਾਂ ਵੱਲੋਂ, ਕਮਲ ਰੰਧਾਵਾ ਕੈਨੇਡਾ ਤੇ ਨਾਲ ਮਨਿੰਦਰ USA ਤੇ ਜੈਰਾਜ ਸੋਤਾ ਵੱਲੋਂ ਇੱਕ ਟਰੈਕਟਰ ਆ। ਸੋਢੀ, ਆ ਟਰੈਕਟਰ ਲੈ ਕੇ ਆਉਣੇ ਆ ਗਰਾਊਂਡ ਦੇ ਵਿੱਚ ਆਪਾਂ, ਟਰੈਕਟਰ ਗਰਾਊਂਡ 'ਚ। ਹਾਂ, ਸਾਡਾ ਜੈਰਾਜ, ਹਾਂਜੀ, ਹਾਂਜੀ ਜੀ। ਏਦਾਂ ਹੀ ਨਾਲ, ਹਾਂ, ਪ੍ਰਾਈਜ਼ ਵੀ ਏਦਾਂ ਹੀ ਦੇਣਾ। ਬਿੱਲੀ ਭਰਾ ਆ, ਬੋਲ ਪਕਾਏ ਆ ਬਿੱਲੀ ਭਰਾ, ਪੰਡਤ ਜੀ ਹੋਣੀ ਸਾਰੇ ਹੀ। ਬਈ ਸੈਕੰਡ ਟੀਮ ਪਹਿਲੇ। ਆਓ ਚਾਚਾ ਜੀ, ਆਓ ਜੀ, ਆਓ ਚਾਚਾ ਜੀ, ਇੱਧਰਲੀ ਸਾਈਡ ਆਓ। ਭਾਜੀ, ਇੱਧਰਲੀ ਸਾਈਡ ਆਓ ਜੀ। ਆ ਕੱਪ ਏਦਾਂ ਹੀ ਦੇਣਾ ਨਾ, ਮੈਂ ਏਦਾਂ ਹੀ ਸਵਾਦ ਹੀ ਏਦਾਂ ਆਉਣਾ ਹੈ ਨਾ। ਐਨ ਜੰਡ ਭਾਜੀ ਬਾਈ, ਫਸਟ ਉੱਧਰਲੀ ਸਾਈਡ ਕੱਪ ਦਓ, ਸੈਕੰਡ ਇੱਧਰ। ਕੋਈ ਗੱਲ ਨਹੀਂ, ਆਪਣੇ ਹੈ ਨਾ ਸਰ, ਹੋਵੋ ਨਾਲ ਜੀ ਸਾਹਮਣੇ ਬਾਈ, ਉਧਰ, ਉਧਰ। ਦੋਨੇ ਟੀਮਾਂ ਵਿੱਚੇ ਹੀ ਆ ਯਾਰ।